ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੁਨੀਆ ਦੇ ਤਖਤੇ ਤੇ ਐਸਾ ਇਤਿਹਾਸ ਨਹੀਂ ਹੋਣਾ ਜੈਸਾ ਮੇਰੇ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਰਚ ਦਿੱਤਾ। ਜਿਹੋ ਜਿਹੀ ਖੇਡ ਮਹਾਰਾਜ ਨੇ ਕੀਤੀ, ਇਹ ਤਾਂ ਇਤਿਹਾਸ ਹੀ ਨਹੀਂ ਹੋਣਾ, ਸੁਣਿਆ ਹੀ ਨਹੀਂ ਕਿਤੇ। ਕਹਿੰਦੇ ਇੱਕ ਇਬਰਾਹਿਮ ਹੋਇਆ ਹੈ, ਜਿਹਨੂੰ ਇੱਛਾ ਸੀ ਰੱਬ ਦੇ ਮਿਲਣ ਦੀ। ਇਬਰਾਹਿਮ ਫਕੀਰ ਸੀ ਕੋਈ, ਉਹਦੀ ਇੱਛਾ ਸੀ ਪਰਮਾਤਮਾ ਨੂੰ ਮਿਲਣ ਦੀ ਕਿ ਮੈਂ ਰੱਬ ਨੂੰ ਮਿਲਣਾ ਹੈ। ਤੇ ਉਹਨੂੰ ਕਿਹਾ ਗਿਆ ਵੀ ਰੱਬ ਤੈਨੂੰ ਮਿਲ ਜਾਏਗਾ, ਪੁੱਤਰਾਂ ਦਾ ਮੋਹ ਛੱਡ ਦੇਂਗਾ? ਕਹਿੰਦਾ ਛੱਡ ਦੂੰਗਾ। ਕਹਿੰਦੇ ਫਿਰ ਤੇਰੇ ਅੱਗੇ ਤੇਰਾ ਪੁੱਤਰ ਸ਼ਹੀਦ ਕਰਾਂਗੇ, ਮਾਰਾਂਗੇ, ਦੇਖ ਲਏਗਾ? ਕਹਿੰਦਾ ਵੇਖ ਲੂੰਗਾ, ਬਸ ਮੈਨੂੰ ਰੱਬ ਚਾਹੀਦਾ ਹੈ। ਤੇ ਸਾਧ ਸੰਗਤ, ਕਹਿੰਦੇ ਵੀ ਇਬਰਾਹਿਮ ਦਾ ਜਦੋਂ ਪੁੱਤ ਸ਼ਹੀਦ ਕਰਨ ਲੱਗੇ, ਮਾਰਨ ਲੱਗੇ, ਇਬਰਾਹਿਮ ਕਹਿੰਦਾ ਇੱਕ ਵਾਰੀ ਰੁਕ ਜਾਓ। ਕਹਿੰਦੇ ਕਿਵੇਂ, ਡਰ ਗਏ? ਕਹਿੰਦਾ ਡਰਿਆ ਤਾਂ ਨਹੀਂ, ਪਰ ਮੇਰੀਆਂ ਅੱਖਾਂ ਤੇ ਪੱਟੀ ਬੰਨ੍ਹ ਦਿਓ, ਮੇਰੇ ਤੋਂ ਮੇਰਾ ਪੁੱਤ ਮਰਦਾ ਨਹੀਂ ਵੇਖ ਹੁੰਦਾ, ਮੈਂ ਆਪਦਾ ਪੁੱਤ ਮਰਦਾ ਨਹੀਂ ਵੇਖ ਸਕਦਾ। ਤੇ ਕੈਸਾ ਸਾਡਾ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣਗੇ, ਕੈਸੇ ਪਾਤਸ਼ਾਹ। ਸਿੰਘ ਰੋਕਦੇ ਨੇ, ਮਹਾਰਾਜ ਗੜ੍ਹੀ ਦੇ ਉੱਤੇ ਨਾ ਜਾਓ, ਉੱਥੇ ਇੰਨੇ ਤੀਰ ਚੱਲ ਰਹੇ ਨੇ, ਤੁਸੀਂ ਕਾਹਤੋਂ ਜਾਂਦੇ ਹੋ? ਮਹਾਰਾਜ ਕਹਿੰਦੇ ਮੈਂ ਆਪਦੀ ਅੱਖੀਂ ਵੇਖਣਾ ਹੈ ਮੇਰੇ ਪੁੱਤ ਸ਼ਹੀਦ ਹੁੰਦੇ। ਆਪ ਅੱਖੀਂ ਵੇਖਣ ਗਏ। ਤਾਂ ਹੀ ਕਿਸੇ ਨੇ ਲਿਖਿਆ, ਕਹਿੰਦੇ ਇਬਰਾਹੀਮਾ ਤੂੰ ਖਰੀ ਵਖਾਲੀ, ਰਹਿਓ ਆਪ ਸਾਬਤ ਤੇ ਹੋਈਆਂ ਕਮਜ਼ੋਰ ਅੱਖੀਆਂ। ਪੁੱਤ ਇੱਕ ਦੀ ਥਾਂ ਤੇ ਚਾਰ ਵਾਰੇ, ਖਾਧਾ ਤਰਸ ਨਾ ਹੋਈਆਂ ਕਮਜ਼ੋਰ ਅੱਖੀਆਂ। ਤਾਈਓਂ ਕਲਗੀਆਂ ਵਾਲਿਆ ਤੇਰੇ ਦਰ ਉੱਤੇ ਅੱਜ ਝੁਕਦੀਆਂ ਨੇ ਲੱਖ ਕਰੋੜ ਅੱਖੀਆਂ। ਪਾਤਸ਼ਾਹ, ਤੁਸਾਂ ਤਰਸ ਹੀ ਨਹੀਂ ਕੀਤਾ। ਦਇਆ ਸਿੰਘ ਬੈਠਾ ਹੈ। ਦਇਆ ਜਦੋਂ ਮਹਾਰਾਜ ਜੀ ਲੱਗੇ ਨਾ ਜਾਣ ਗੜ੍ਹੀ ਚੋਂ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜਦੋਂ ਲੱਗੇ ਜਾਣ, ਤੇ ਦਇਆ ਸਿੰਘ ਬੈਠਾ ਹੈ ਲਾਸ਼ ਲੈ ਕੇ ਅਜੀਤ ਤੇ ਜੁਝਾਰ ਦੀ, ਸਰੀਰ ਲੈ ਕੇ, ਤੇ ਪਾਤਸ਼ਾਹ ਨੂੰ ਕਹਿੰਦਾ ਹੈ, ਕਿਸੇ ਨੇ ਬਹੁਤ ਸੋਹਣਾ ਉਸ ਵੇਲੇ ਦਾ ਨਾ ਵਰਣਨ ਕਰਿਆ ਸਮਾਂ। ਕਹਿੰਦੇ ਮਹਾਰਾਜ ਜਾ ਰਹੇ ਨੇ, ਉਦੋਂ ਭਾਈ ਦਇਆ ਸਿੰਘ ਜੀ ਬੈਠੇ ਨੇ, ਅਜੀਤ ਸਿੰਘ ਜੁਝਾਰ ਸਿੰਘ ਨੂੰ ਗੋਦ 'ਚ ਦੋਨਾਂ ਦਾ ਸਿਰ ਰੱਖਿਆ। ਕਹਿੰਦੇ ਉਸ ਵੇਲੇ ਮਹਾਰਾਜ ਕੋਲ ਦੀ ਲੰਘ ਗਏ। ਦਇਆ ਸਿੰਘ ਨੇ ਆਖਿਆ, ਕਹਿੰਦੇ ਬੱਦਲਾਂ, ਉਸ ਵੇਲੇ ਦਾ ਸੀਨ ਕਿਸੇ ਨੇ ਕ੍ਰੀਏਟ ਕੀਤਾ, ਕਹਿੰਦਾ ਬੱਦਲਾਂ 'ਚ ਬਿਜਲੀ ਝਮੱਕੇ ਸੀਗੀ ਮਾਰਦੀ, ਹੋਈ ਰੁਸ਼ਨਾਈ ਜਾਂ ਸੁਨਹਿਰੀ ਜਿਹੀ ਤਾਰ ਦੀ। ਦਇਆ ਸਿੰਘ ਵੱਲ ਨਿਗਾਹ ਪਈ ਜਾਂ ਦਾਤਾਰ ਦੀ, ਉਹ ਗੋਦ ਵਿੱਚ ਲਾਸ਼ ਲੈ ਕੇ ਬੈਠਾ ਸੀ ਜੁਝਾਰ ਦੀ। ਕਹਿੰਦੇ ਮਹਾਰਾਜ ਦੀ ਨਿਗਾਹ ਪਈ ਜਦੋਂ ਥੋੜ੍ਹੀ ਜਿਹੀ ਰੋਸ਼ਨੀ ਹੋਈ, ਤੇ ਦਇਆ ਸਿੰਘ ਨੇ ਹਾਕ ਮਾਰੀ, ਸੱਚੇ ਪਾਤਸ਼ਾਹ, ਤੁਸੀਂ ਆਪਦੇ ਪੁੱਤਰਾਂ ਕੋਲੋਂ ਐਂ ਲੰਘ ਚੱਲੇ ਹੋ ਜਿਵੇਂ ਜਾਣਦੇ ਨਹੀਂ ਹੁੰਦੇ।
ਇਹਨਾਂ ਉੱਤੇ ਕੱਪੜਾ ਤਾਂ ਪਾ ਦਿਓ। ਦਇਆ ਸਿੰਘ ਕਹਿੰਦਾ, ਬੜੇ ਹੀ ਗਰੀਬ ਮਾਪੇ ਇਸ ਜੱਗ ਉੱਤੇ ਆਏ ਨੇ, ਕਫਨੋਂ ਬਗੈਰ ਦੱਸ ਕਿਹਦੇ ਪੁੱਤ ਗਏ ਨੇ। ਜੀ ਕਰੇ ਇੱਥੇ ਕੁਝ ਪਿਆਰ ਦਿਖਲਾ ਦਿਆਂ, ਸਿਰ ਲਾਹ ਕੇ ਪੱਗ ਦੀ ਦੋ ਟੋਟਕੇ ਬਣਾ ਦਿਆਂ, ਨਿਭਾਈ ਦੀ ਅਖੀਰੀ ਉਹ ਰੀਤ ਨਿਭਾ ਦਿਆਂ, ਅੱਧਾ ਅੱਧਾ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ। ਐ ਗੁਰੂ ਗੋਬਿੰਦ ਸਿੰਘ ਮਹਾਰਾਜ, ਗਰੀਬ ਤੋਂ ਗਰੀਬ ਮਾਪਿਆਂ ਦੇ ਬੱਚਿਆਂ ਨੂੰ ਕਫਨ ਜੁੜ ਜਾਂਦਾ ਹੈ। ਤੁਸੀਂ ਏਡੇ ਨਿਰਮੋਹੇ ਤਾਂ ਨਹੀਂ ਹੋ ਸਕਦੇ, ਬੱਚਿਆਂ ਦੇ ਉੱਤੇ ਕੱਪੜਾ ਹੀ ਨਹੀਂ ਪਾਇਆ। ਤੇ ਸੱਚੇ ਪਾਤਸ਼ਾਹ ਅੱਗੇ ਉਹ ਕਹਿੰਦੇ ਨੇ, ਵੇਖ ਲੈ ਮੈਦਾਨ ਵਿੱਚ ਜਰਾ ਝਾਤੀ ਮਾਰ ਕੇ, ਸਿੰਘ ਵੀ ਸ਼ਹੀਦ ਹੋਏ ਕਿੰਨੇ ਜਾਨਾਂ ਵਾਰ ਕੇ, ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਅਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਚੁੱਕਦਾ। ਦਇਆ ਸਿੰਘਾ, ਮੋਹ ਦੀਆਂ ਕਿਉਂ ਦੇਈਂ ਜਾਨਾ ਥੰਮੀਆਂ, ਸਿੱਖੀ ਦੀਆਂ ਵਾਟਾਂ ਹਜੇ ਬਹੁਤ ਨੇ ਲੰਮੀਆਂ। ਮੋਹ ਵਾਲਾ ਤਿਨਕਾ ਤਰੋੜ ਦੇ, ਤੂੰ ਐਂ ਕਰ, ਇੱਥੇ ਮੋਹ ਵਾਲੇ ਤਿਨਕੇ ਤਰੋੜ ਦੇ, ਅਜੀਤ ਤੇ ਜੁਝਾਰ ਦਾ ਖਿਆਲ ਇੱਥੇ ਛੋੜ ਦੇ, ਇਹਦਾ ਹੀ ਦੁਸ਼ਾਲਾ ਇਹਦੇ ਮੁਖ ਉੱਤੇ ਮੋੜ ਦੇ। ਕੈਸਾ ਬੇਪਰਵਾਹ ਬਾਪੂ ਸਾਡੇ ਲਈ ਕੋਲੋਂ ਦੀ ਚਲੇ ਗਏ। ਕਹਿੰਦੇ, ਮੈਂ ਆਪਣੇ ਬੱਚਿਆਂ ਤੇ ਕੱਪੜਾ ਨਹੀਂ ਪਾਉਣਾ। ਦੁਨੀਆ ਦੇ ਇਤਿਹਾਸ 'ਚ ਐਸੀ ਕੁਰਬਾਨੀ ਨਹੀਂ ਹੈ। 9 ਸਾਲ ਦੀ ਉਮਰ 'ਚ ਆਪਣਾ ਪਿਤਾ ਤੋਰ ਦਿੱਤਾ। ਮਾਸੂਮ ਬੱਚੇ ਕਾਹਦੇ ਵਾਸਤੇ? ਸਾਡੇ ਲਈ। ਐਸਾ ਇਤਿਹਾਸ ਨਹੀਂ ਹੈ, ਪਰ ਪਤਾ ਨਹੀਂ ਕਿਉਂ ਸਾਡੇ ਕੁਛ ਨੌਜਵਾਨ ਵੀਰ ਭਾਵੇਂ ਕਿ ਪਿਆਰ ਜ਼ਰੂਰ ਮਹਾਰਾਜ ਨਾਲ ਕਰਦੇ ਨੇ, ਪਰ ਕੇਸ ਦਾੜ੍ਹੀਆਂ ਰੱਖਣ ਤੋਂ ਕਤਰਾਉਂਦੇ ਨੇ। ਸਾਡੀ ਸੁਸਾਇਟੀ ਹੈ ਜੀ, ਅੰਮ੍ਰਿਤ ਛਕਣ ਤੋਂ ਕਤਰਾਉਂਦੇ ਨੇ। ਪੋਹ ਦੇ ਮਹੀਨੇ 'ਚ ਬਹੁਤ ਸਾਰੀ ਸੰਗਤ ਬੈਰਾਗ 'ਚ ਹੋ ਜਾਂਦੀ ਹੈ, ਬਸ ਹਫ਼ਤਾ, 10 ਦਿਨ, 15 ਦਿਨ, ਉਸ ਤੋਂ ਬਾਅਦ ਭੁੱਲ ਜਾਂਦੇ ਨੇ। ਪਰ ਮੈਂ ਬੇਨਤੀ ਕਰੂੰਗਾ, ਸ਼ਹੀਦੀਆਂ ਸਦਾ ਯਾਦ ਰੱਖਣੀਆਂ। ਸਿੰਘੋ, ਤੁਹਾਡੀਆਂ ਅੱਖਾਂ 'ਚ ਪਾਣੀ ਵੇਖਦਾ, ਜਿਹੜੇ ਨੌਜਵਾਨ ਵੀਰ ਨੇ ਸਾਡੇ, ਬਹੁਤ ਸੇਵਾ ਕਰਦੇ ਆ। ਫਤਿਹਗੜ੍ਹ ਸਾਹਿਬ ਜਾ ਕੇ ਵੇਖੋ, ਏਡੀ ਸੇਵਾ ਕਰ ਰਹੇ ਆ, ਕੋਈ ਹਿਸਾਬ ਹੀ ਨਹੀਂ। ਉਹ ਨਿਤਨੇਮ ਵੀ ਬਹੁਤ ਕਰ ਰਹੇ ਨੇ, ਪਰ ਹਜੇ ਕੇਸ ਦਾੜ੍ਹੀ ਰੱਖਣ ਨੂੰ ਮਨ ਨਹੀਂ ਉਹਨਾਂ ਦਾ ਮੰਨਦਾ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਦੋਵੇਂ ਹੱਥ ਜੋੜ ਕੇ, ਤੁਹਾਡੇ ਅੰਦਰ ਪਾਤਸ਼ਾਹ ਨਾਲ ਪਿਆਰ ਤੇ ਹੈਗਾ ਹੈ, ਤੁਹਾਡਾ ਮਾਲਕ ਨਾਲ ਪਿਆਰ ਤੇ ਹੈਗਾ, ਪਰ ਪਤਾ ਨਹੀਂ ਕਿਉਂ ਸਾਡੀ ਸੁਸਾਇਟੀ ਨਹੀਂ ਜੀ, ਸਾਡੀ ਸੁਸਾਇਟੀ 'ਚ ਮੁੰਡੇ ਇਦਾਂ ਦੇ ਨਹੀਂ ਜੀ, ਅਸੀਂ ਕੇਸ ਦਾੜ੍ਹੀ ਨਹੀਂ ਰੱਖ ਸਕਦੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ, ਸੱਚੇ ਪਾਤਸ਼ਾਹ ਦੇ ਨੰਗਿਆਂ ਚਰਨਾਂ ਵੱਲ ਦੇਖੋ, ਜਿਹੜੇ ਮਾਛੀਵਾੜੇ ਜੰਗਲ 'ਚ। ਮੈਂ ਬਹੁਤ ਵਾਰ ਬੇਨਤੀ ਕੀਤੀ, ਕਿਹਦੇ ਵਾਸਤੇ ਹੋਇਆ? ਸਾਡੇ ਵਾਸਤੇ ਹੋਇਆ। ਨੌਜਵਾਨੋ, ਤੁਹਾਨੂੰ ਮੇਰੀ ਬਾਰ-ਬਾਰ ਮੈਂ ਤੁਹਾਡੇ ਅੱਗੇ ਸਿਰ ਝੁਕਾਉਣਾ ਕਿ ਤੁਸੀਂ ਬਹੁਤ ਸੇਵਾ ਕਰ ਰਹੇ ਹੋ, ਬਹੁਤ ਸੇਵਾ ਕਰ ਰਹੇ ਹੋ। ਤੁਹਾਡੇ ਅੰਦਰ ਬੈਰਾਗ ਵੀ ਹੈ ਔਰ ਤੁਹਾਡੇ ਅੰਦਰ ਪ੍ਰੇਮ ਵੀ ਹੈ, ਪਰ ਜੇ ਸੱਚੀ ਗੁਰੂ ਗੋਬਿੰਦ ਸਿੰਘ ਨਾਲ ਪ੍ਰੇਮ ਕਰਦੇ ਹੋ, ਸੱਚੀ ਸਾਹਿਬਜ਼ਾਦਿਆਂ ਨਾਲ ਤੁਹਾਡਾ ਇਸ਼ਕ ਹੈ, ਪਿਆਰ ਹੈ, ਤੇ ਫਿਰ ਮੇਰੀ ਬੇਨਤੀ ਮੰਨ ਲਓ, ਕੇਸ ਦਾੜ੍ਹੀਆਂ ਰੱਖ ਲਓ, ਆਪਣੇ ਧਰਮ 'ਚ ਵਾਪਸ ਆ ਜਾਓ। ਜਿਹੜੇ ਛੱਡੀ ਤੁਰੇ ਫਿਰਦੇ ਨੇ, ਉਹਨਾਂ ਨੂੰ ਬੇਨਤੀ ਹੈ, ਆਪਣੇ ਖਾਲਸੇ ਪੰਥ 'ਚ ਵਾਪਸੀ ਕਰੋ, ਗੁਰੂ ਗੋਬਿੰਦ ਸਿੰਘ ਦੇ ਪੁੱਤਰ ਧੀਆਂ ਬਣ ਜਾਓ। ਆਪਾਂ ਹੋਰ ਕੁਝ ਨਹੀਂ ਕਰ ਸਕਦੇ, ਹੋਰ ਆਪਾਂ ਕੀ ਕਰ ਲੈਣਾ ਭਲਾ? ਬਸ ਆਹ ਦੋਵੇਂ ਚੂਲੀਆਂ ਕਰਕੇ ਤੇ ਅੰਮ੍ਰਿਤ ਦੀ ਦਾਤ ਹੀ ਮੰਗ ਲਈਏ, ਪਾਤਸ਼ਾਹ ਹੁਣ ਤੱਕ ਭੁੱਲੇ ਰਹੇ ਆ, ਗਲਤੀਆਂ ਹੋ ਗਈਆਂ, ਪਰ ਹੁਣ ਆਪਣੇ ਬਣਾ ਲੈ। ਤੇ ਮਹਾਰਾਜ ਬਖਸ਼ੰਦ ਨੇ, ਸਾਨੂੰ ਆਪਣੇ ਕਰ ਲੈਣਗੇ। ਇਸ ਕਰਕੇ ਕੋਸ਼ਿਸ਼ ਕਰੋ। ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਵਰਗਾ ਦੁਨੀਆ ਤੇ ਕੋਈ ਐਸਾ ਪਿਤਾ ਨਹੀਂ ਹੈ। ਕਮਾਲ ਦੀ ਕੁਰਬਾਨੀ ਪਾਤਸ਼ਾਹ ਦੀ। ਔਰ ਸਾਧ ਸੰਗਤ, ਮੈਂ ਇਹ ਬੇਨਤੀ ਕਰਾਂ, ਜਰਾ ਸੋਚਿਓ, ਆਪਾਂ ਇਤਿਹਾਸ ਜਦੋਂ ਸੁਣਾਉਂਦੇ ਹਾਂ ਤੇ ਚਮਕੌਰ ਦੀ ਗੜ੍ਹੀ ਚੋਂ ਆਪਾਂ ਕਹਿੰਦੇ ਹਾਂ ਸੱਚੇ ਪਾਤਸ਼ਾਹ ਸਿੱਧੇ ਮਾਛੀਵਾੜੇ ਜੰਗਲ ਗਏ। ਨਹੀਂ, ਉਸ ਤੋਂ ਪਹਿਲਾਂ ਸੱਚੇ ਪਾਤਸ਼ਾਹ ਪੂਰਨ ਮਸੰਦ ਦੇ ਘਰੇ ਗਏ ਨੇ। ਉਹ ਹਵੇਲੀ 'ਚ ਰਹਿੰਦਾ ਸੀ, ਥੱਲੇ ਉਹਦਾ ਨੌਕਰ ਸੀ ਜਿਉਣਾ। ਮੈਂ ਥੋੜ੍ਹੀ ਜਿਹੀ ਵਿਚਾਰ ਕਰਦਾ ਕਿ ਸਮਾਂ ਯਾਦ ਕਰਿਆ ਕਰੋ, ਉਹ ਵੇਲਾ ਯਾਦ ਕਰੋ। ਇਹ ਇਤਿਹਾਸ ਬਹੁਤ ਘੱਟ ਸੁਣਾਇਆ ਜਾਂਦਾ ਕਿ ਜਦੋਂ ਪਾਤਸ਼ਾਹ ਚਮਕੌਰ ਦੀ ਗੜ੍ਹੀ ਚੋਂ ਜਾਂਦੇ ਨੇ, ਸਿੱਧੇ ਮਾਛੀਵਾੜੇ ਨਹੀਂ, ਪਹਿਲਾਂ ਪੂਰਨ ਮਸੰਦ ਦੇ ਘਰ ਜਾਂਦੇ ਨੇ। ਤੇ ਸਾਧ ਸੰਗਤ, ਪੂਰਨ ਮਸੰਦ ਦੇ ਘਰੇ ਗਏ ਨਾ ਜਦੋਂ, ਤੇ ਜਾ ਕੇ ਕਿਸੇ ਨੂੰ ਪੁੱਛਿਆ, ਕੋਈ ਬ੍ਰਾਹਮਣ ਸੀ, ਉਹ ਇਸ਼ਨਾਨ ਕਰਦਾ ਸੀ, ਧੁੰਦ ਬਹੁਤ ਜ਼ਿਆਦਾ ਸੀ, ਬੰਦੇ ਨੂੰ ਬੰਦਾ ਕੀ ਹੱਥ ਨਹੀਂ ਆਪਦਾ ਦਿਸਦਾ ਸੀ, ਬਾਹਰ ਕੱਢੀਏ। ਤੇ ਉਹਨੂੰ ਪੁੱਛਿਆ ਵੀ ਮੈਂ ਜਾਣਾ ਹੈ ਪੂਰਨ ਦੇ ਘਰ, ਤੇ ਉਹਨੇ ਰਾਹ ਪਾ ਦਿੱਤਾ, ਆਪ ਕੁਛ ਦੂਰ ਜਾ ਕੇ ਛੱਡ ਕੇ ਆਇਆ। ਉਸ ਤੋਂ ਬਾਅਦ ਮਹਾਰਾਜ ਨੇ ਜਦੋਂ ਉੱਥੇ ਮਿਲੇ ਨੇ ਤੇ ਪੂਰਨ ਮਸੰਦ ਦਾ ਨੌਕਰ ਸੀ ਜਿਹਦਾ ਨਾਮ ਸੀ ਜਿਉਣਾ। ਤੇ ਉਹ ਜਿਉਣੇ ਨੇ ਪੁੱਛਿਆ, ਜੀ ਕੌਣ? ਕਹਿੰਦੇ ਪੂਰਨ ਮਸੰਦ, ਪੂਰਨ ਦਾ ਘਰ ਇਹੀ ਹੈ? ਕਹਿੰਦੇ ਜੀ ਇਹੀ ਹੈ। ਕਹਿੰਦੇ ਉਹ ਕਿੱਥੇ ਹੈ? ਕਹਿੰਦੇ ਜੀ ਉਹ ਤਾਂ ਉੱਤੇ ਆਰਾਮ ਕਰਦੇ ਆ। ਕਹਿੰਦੇ ਵੀ ਆਹ ਟਾਈਮ ਹੋ ਗਿਆ, ਅੰਮ੍ਰਿਤ ਵੇਲਾ ਹੋ ਗਿਆ ਤੇ ਉਹ ਸੁੱਤਾ ਹੀ ਪਿਆ। ਗੁਰੂ ਦਾ ਸਿੱਖ ਅੰਮ੍ਰਿਤ ਵੇਲੇ ਸੁੱਤਾ ਥੋੜ੍ਹੀ ਹੁੰਦਾ। ਕਹਿੰਦੇ ਤੁਸੀਂ ਕੌਣ ਹੈ? ਕਹਿੰਦੇ ਜਾ ਉਹਨੂੰ ਕਹਿ ਦੇ ਤੇਰੇ ਅਨੰਦਪੁਰ ਵਾਲਾ ਗੁਰੂ ਆਇਆ ਹੈ। ਇੰਨੀ ਗੱਲ ਜਦੋਂ ਜਿਉਣੇ ਨੇ ਸੁਣੀ ਤੇ ਚਰਨਾਂ ਤੇ ਸਿਰ ਰੱਖਤਾ, ਹੈਰਾਨ ਹੋ ਗਿਆ ਪਾਤਸ਼ਾਹ ਨੂੰ ਵੇਖ ਕੇ, ਲਾਲਟੈਨ ਦੀ ਰੋਸ਼ਨੀ ਕਰਕੇ ਵੇਖਿਆ, ਹੈਰਾਨ ਹੋ ਗਿਆ ਵੀ ਪਜਾਮੀ ਵੀ ਪਾਟੀ ਹੋਈ ਹੈ ਕਈ ਥਾਂ ਤੋਂ, ਚੋਲਾ ਪਾਟਾ ਹੋਇਆ, ਹੱਥ 'ਚ ਇਕੱਲੀ ਨੰਗੀ ਸ੍ਰੀ ਸਾਹਿਬ ਹੈ। ਤੇ ਇਹ ਕੀ ਹੋਇਆ? ਤੇ ਮਹਾਰਾਜ ਦੇ ਚਰਨਾਂ ਤੇ ਨਮਸਕਾਰ ਕੀਤੀ। ਉਹਦੀ ਮੰਜੀ ਸੀ, ਉਹ ਗਾਈਆਂ ਦਾ ਵਾੜਾ ਸੀ ਪਸ਼ੂਆਂ ਦਾ, ਉਹਦੇ 'ਚ ਰਹਿੰਦਾ ਸੀ। ਉਹ ਮੰਜੀ ਤੇ ਪਾਤਸ਼ਾਹ ਨੂੰ ਬਿਠਾ ਕੇ ਭੱਜ ਕੇ ਗਿਆ ਪੂਰਨ ਕੋਲ ਉੱਤੇ, ਆਪਦੇ ਮਾਲਕ ਕੋਲ। ਜਾ ਕੇ ਉਹ ਬਾਰ ਖੜਕਾਇਆ, ਉਹ ਇੱਕੋ ਦਮ ਨਿਕਲਿਆ, ਕਹਿੰਦਾ ਕੌਣ ਹੈ? ਕਹਿੰਦਾ ਜੀ ਤੁਹਾਡਾ ਅਨੰਦਪੁਰ ਵਾਲਾ ਗੁਰੂ ਆਇਆ, ਗੁਰੂ ਗੋਬਿੰਦ ਸਿੰਘ।
ਕਹਿੰਦਾ, ਨਾਲ ਕੌਣ ਹੈ? ਕਹਿੰਦਾ, ਜੀ ਨਾਲ ਤਾਂ ਕੋਈ ਨਹੀਂ, ਪਰ ਇਸ ਤਰ੍ਹਾਂ ਨਾਲ ਪੈਰਾਂ ਦੇ ਵਿੱਚੋਂ ਖੂਨ ਸਿੰਮੀ ਜਾਂਦਾ ਹੈ, ਪੈਰ ਸੁੱਜੇ ਪਏ ਨੇ, ਥਾਂ ਥਾਂ ਤੋਂ ਚੋਲਾ ਵੀ ਪਾਟਾ ਹੋਇਆ, ਇਕੱਲੀ ਨੰਗੀ ਸ੍ਰੀ ਸਾਹਿਬ ਹੱਥ 'ਚ ਹੈ। ਕਹਿੰਦਾ, ਤੂੰ ਕੀ ਕਿਹਾ? ਕਹਿੰਦਾ, ਮੈਂ ਆਖਿਆ ਜੀ ਬੁਲਾ ਕੇ ਲਿਆਉਣਾ। ਕਹਿੰਦੇ, ਇਹ ਤਾਂ ਨਹੀਂ ਕਿਹਾ ਵੀ ਇੱਥੇ ਹੀ ਹੈ? ਕਹਿੰਦੇ, ਕਿਵੇਂ? ਕਹਿੰਦੇ, ਜਾ ਤੂੰ ਜਾ ਕੇ ਕਹਿ ਦੇ ਵੀ ਘਰੇ ਹੀ ਹੈ ਨਹੀਂ ਪੂਰਨ। ਸੋਚਿਓ ਜਰਾ, ਆਪਾਂ ਕਿਸੇ ਦੇ ਘਰ ਜਾ ਕੇ ਬੈਠੇ ਹੋਈਏ ਤੇ ਅੰਦਰੋਂ ਆਪਾਂ ਨੂੰ ਆਵਾਜ਼ ਸੁਣਨ ਨੂੰ ਮਿਲੇ ਵੀ ਜਾ ਕੇ ਕਹਿ ਦੇ ਮੈਂ ਘਰੇ ਹੈ ਨਹੀਂ, ਤੇ ਆਪਣੇ ਦਿਲ ਤੇ ਕੀ ਬੀਤੇਗੀ। ਤੇ ਸਾਧ ਸੰਗਤ, ਉਹ ਜਿਉਣਾ ਸੀ ਨਾ ਜਿਹੜਾ ਨੌਕਰ ਉਹਦਾ, ਉਹ ਥੱਲੇ ਉਤਰਿਆ ਤੇ ਮਹਾਰਾਜ ਪਹਿਲਾਂ ਹੀ ਮੰਜੀ ਤੋਂ ਉੱਠ ਗਏ, ਕਿਉਂਕਿ ਮਹਾਰਾਜ ਕਹਿੰਦੇ, ਜਿਉਣਿਆ, ਟਿਕੀ ਰਾਤ ਹੈ, ਮੈਂ ਸਭ ਸੁਣ ਲਿਆ। ਜਿਉਣੇ ਤੋਂ ਬੋਲਿਆ ਨਹੀਂ ਗਿਆ ਤੇ ਜਿਉਣੇ ਦੀ ਅੱਖਾਂ 'ਚ ਪਾਣੀ ਆ ਗਿਆ ਤੇ ਕਹਿੰਦਾ, ਮਹਾਰਾਜ, ਮੈਂ ਰੱਬ ਨੂੰ ਕਦੇ ਗਿਲਾ ਤੇ ਨਹੀਂ ਕੀਤਾ, ਕਦੇ ਸ਼ਿਕਾਇਤ ਨਹੀਂ ਦਿੱਤੀ, ਜਿੱਦਾਂ ਮਾਲਕ ਨੇ ਮੈਨੂੰ ਰੱਖਿਆ, ਪਰ ਅੱਜ ਮੈਨੂੰ ਇੱਕ ਸ਼ਿਕਾਇਤ ਹੈ ਰੱਬ ਤੋਂ ਵੀ ਜੇ ਕੋਈ ਮੇਰੀ ਛੋਟੀ ਮੋਟੀ ਛਪਰੀ ਵੀ ਹੁੰਦੀ ਨਾ, ਤੇ ਪਾਤਸ਼ਾਹ ਮੈਂ ਤੁਹਾਨੂੰ ਆਪਣੇ ਘਰ ਲੈ ਜਾਂਦਾ। ਮੈਨੂੰ ਨਹੀਂ ਸੀ ਪਤਾ ਇਹ ਉੱਤੋਂ ਉੱਤੋਂ ਹੀ ਪਿਆਰ ਕਰਦਾ ਹੈ, ਉੱਤੋਂ ਉੱਤੋਂ ਹੀ ਸੇਵਕ ਬਣਿਆ ਹੋਇਆ ਹੈ। ਮਹਾਰਾਜ ਕਹਿੰਦੇ, ਕੋਈ ਨਹੀਂ ਜਿਉਣਿਆ, ਤੇਰੀ ਸੇਵਾ ਪ੍ਰਵਾਨ ਹੈ। ਫਿਰ ਉਹਨੇ ਉਹ ਟਿੰਡ ਜਿਹੜੀ ਸੀ ਉਹਦੇ ਵਿੱਚ ਕੋਲੇ ਪਾ ਕੇ ਦਿੱਤੇ ਸੀ, ਮਹਾਰਾਜ ਜਦ ਤੱਕ ਰਾਹ 'ਚ ਜਾਓ ਤੇ ਨਾਲ ਲੈ ਜਾਓ। ਜਿਹੜੀ ਟਿੰਡ ਦਾ ਸਿਰਹਾਣਾ ਮਹਾਰਾਜ ਨੇ ਮਾਛੀਵਾੜੇ ਜੰਗਲਾਂ 'ਚ ਲਾਇਆ ਸੀ, ਉਹ ਉਸਨੇ ਪੂਰਨ ਦੇ ਜਿਹੜਾ ਨੌਕਰ ਸੀ ਜਿਉਣਾ, ਉਹਨੇ ਦਿੱਤੀ ਸੀ। ਹੁਣ ਇਹ ਮੈਂ ਇਹ ਇੰਨੀ ਜਿਹੀ ਗੱਲ ਸੁਣਾਉਣ ਦਾ ਮਤਲਬ ਇਹ ਸੀ ਕਿ ਉਸ ਵੇਲੇ ਮਹਾਰਾਜ ਦੇ ਦਿਲ ਤੇ ਕੀ ਬੀਤੀ ਹੋਣੀ ਹੈ, ਮਨ 'ਚ ਕੀ ਆਇਆ ਹੋਊ, ਜਦੋਂ ਕੋਈ ਇਦਾਂ ਕਹਿ ਦੇ ਵੀ ਹੈ ਨਹੀਂ ਘਰੇ, ਤੇ ਉੱਥੋਂ ਤੁਰਨਾ ਕਿੱਡਾ ਔਖਾ ਹੁੰਦਾ। ਤੁਸੀਂ ਆਪਣੇ ਆਪ ਤੇ ਲਾ ਕੇ ਵੇਖੋ, ਆਪਾਂ ਕਿਤੇ ਘਰੇ ਜਾਈਏ ਤੇ ਅਗਲਾ ਕਹਿ ਦੇ ਵੀ ਹੈ ਨਹੀਂ ਕਹਿ ਦੇ, ਤੇ ਉੱਥੋਂ ਤੁਰਨਾ ਕਿੱਡਾ ਔਖਾ। ਪਰ ਮਹਾਰਾਜ ਸਾਹਿਬ ਉੱਥੇ ਜਾ ਕੇ ਵੀ ਆਂਹਦੇ ਨੇ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਾਛੀਵਾੜੇ ਕਹਿੰਦੇ ਨੇ। ਸੋ ਧੰਨ ਜਿਗਰਾ ਸੀ, ਕੋਈ ਮਿਸਾਲ ਹੀ ਨਹੀਂ ਪਾਤਸ਼ਾਹ ਦੇ, ਜੋ ਕੁਰਬਾਨੀ ਪਾਤਸ਼ਾਹ ਦੇ ਜਿਗਰੇ ਦੀ ਕੋਈ ਮਿਸਾਲ ਨਹੀਂ। ਇਦਾਂ ਦਾ ਦੁਨੀਆ 'ਚ ਇਤਿਹਾਸ ਹੀ ਨਹੀਂ ਹੋਣਾ ਜਿਹੜਾ ਆਪਣੇ ਸੇਵਕਾਂ ਨੂੰ ਇੰਨਾ ਪਿਆਰ ਕਰਦਾ ਹੋਵੇ। ਐਸਾ ਗੁਰੂ ਦੁਨੀਆ 'ਚ ਨਹੀਂ ਹੋਣਾ ਜਿਹੜਾ ਆਪਣੇ ਚੇਲਿਆਂ ਨੂੰ ਗੁਰੂ ਬਣਾ ਦੇਵੇ। ਚੇਲੇ ਨੂੰ ਗੁਰੂ ਬਣਾਉਣਾ ਬਹੁਤ ਮੁਸ਼ਕਲ ਹੈ। ਤੇ ਸਾਧ ਸੰਗਤ, ਐਸਾ ਇਤਿਹਾਸ ਨਹੀਂ ਹੋਣਾ। ਇਸ ਕਰਕੇ ਨੌਜਵਾਨ ਨੂੰ ਬੇਨਤੀ ਕਰਦਾ, ਹੱਥ ਜੋੜ ਕੇ ਬੇਨਤੀ ਹੈ ਕਿ ਪਾਤਸ਼ਾਹ ਦੇ ਚਰਨਾਂ ਨਾਲ ਜੁੜੀਏ, ਗੁਰਬਾਣੀ ਨਾਲ ਜੁੜੀਏ, ਅੰਮ੍ਰਿਤਧਾਰੀ ਹੋ ਜਾਓ, ਕੇਸਾਧਾਰੀ ਹੋ ਜਾਓ। ਜੇ ਸਰਹੰਦ ਗਏ ਹੋ, ਜੇ ਸਰਹੰਦ 'ਚ ਨਮਸਕਾਰ ਕੀਤੀ ਹੈ ਤੇ ਅੱਜ ਨਮਸਕਾਰ ਕਰ ਦਿਓ, ਸੱਚੇ ਪਾਤਸ਼ਾਹ, ਆਹ ਨਮਸਕਾਰ ਕੀਤੀ, ਮੈਂ ਬੜੀਆਂ ਸਿਆਣਪਾਂ ਲਈ ਫਿਰਦਾ ਸੀ, ਮੇਰੀਆਂ ਨਿਕਲ ਗਈਆਂ ਸਿਆਣਪਾਂ ਸਾਰੀਆਂ, ਹੁਣ ਤੇਰੀ ਮੱਤ ਮੈਨੂੰ ਦੇ ਦੇ ਮਾਲਕਾ, ਹੁਣ ਆਪਣਾ ਬਣਾ ਲੈ। ਦੋਵੇਂ ਹੱਥ ਜੋੜ ਕੇ ਗੁਰੂ ਗੋਬਿੰਦ ਸਿੰਘ ਤੋਂ, ਦੋਵੇਂ ਹੱਥ ਜੋੜ ਕੇ ਸਾਹਿਬਜ਼ਾਦਿਆਂ ਨੂੰ ਬੇਨਤੀ ਕਰਿਓ, ਸਾਨੂੰ ਵੀ ਇਹੋ ਜਿਹਾ ਪਿਆਰ ਸਿਖਾ ਦਿਓ, ਸਾਡੇ ਅੰਦਰ ਵੀ ਇਹੋ ਜਿਹਾ ਸਿਦਕ ਆ ਜਾਏ, ਸਾਨੂੰ ਵੀ ਸਿੱਖੀ ਬਖਸ਼ ਦਿਓ। ਤੇ ਉੱਥੋਂ ਕੋਈ ਖਾਲੀ ਨਹੀਂ ਮੁੜਿਆ। ਜੇ ਸਰਹੰਦ ਜਾ ਰਹੇ ਹੋ, ਫਿਰ ਗੁਰੂ ਗੋਬਿੰਦ ਸਿੰਘ ਦੇ ਬਣ ਕੇ ਘਰ ਨੂੰ ਆਇਓ। ਪਤਾ ਲੱਗੇ ਵੀ ਸਰਹੰਦ ਗਏ ਸੀ, ਪਤਾ ਲੱਗੇ ਸਭਾ ਤੇ ਗਏ ਸੀ, ਜੋੜ ਮੇਲੇ ਤੇ ਗਏ ਤੇ ਜੁੜ ਕੇ ਆਏ। ਇਦਾਂ ਦਾ ਜੀਵਨ ਬਣਾਓ। ਗੁਰੂ ਗੋਬਿੰਦ ਸਿੰਘ ਦੀਆਂ ਕੁਰਬਾਨੀਆਂ ਨੂੰ ਯਾਦ ਰੱਖਿਓ, ਭੁੱਲਿਓ ਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।